ਪਿੰਡ ਮਰੜ ਤੋਂ ਤਾਜ਼ਾ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਜਿਵੇਂ ਕਿ ਪੰਜਾਹ ਸੱਠ ਫੁੱਟ ਦੀ ਦੂਰੀ ਬਚੀ ਹੈ ਤਾਂ ਪਿੰਡ ਵੱਡੇ ਪੱਧਰ ਦੇ ਉੱਪਰ ਜਦੋਜਹਿਦ ਜਿਹੜਾ ਵਾ ਕਰ ਰਿਹਾ ਹੈ ਤੇ ਵੱਖ-ਵੱਖ ਸੰਪਰਦਾਵਾਂ ਦੇ ਵੱਲੋਂ ਜਿਹੜਾ ਵਾ ਇਸ ਪਿੰਡ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਜਿਸ ਤਰੀਕੇ ਦੇ ਹਾਲਾਤ ਬਣੇ ਹੋਏ ਨੇ, ਬਹੁਤ ਜ਼ਿਆਦਾ ਨੁਕਸਾਨ ਹੋ ਰਿਹਾ। ਵੱਖ-ਵੱਖ ਸੰਪਰਦਾਵਾਂ ਦੇ ਵੱਲੋਂ ਇਸ ਪਿੰਡ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਸਾਡੇ ਨਾਲ ਬਾਬਾ ਜੀ ਹੁਣੀ ਮੌਜੂਦ ਨੇ, ਗੱਲਬਾਤ ਕਰਦੇ ਹਾਂ।
ਖਾਲਸਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੇਖੋ, ਜਿਸ ਤਰੀਕੇ ਦੇ ਨਾਲ ਪਿੰਡ ਵਾਸੀ ਜਾਂ ਸੰਪਰਦਾਵਾਂ ਵੱਖ-ਵੱਖ ਤਰ੍ਹਾਂ ਤੇ ਜਿਹੜਾ ਵੱਡਾ ਸਹਿਯੋਗ ਮਿਲ ਰਿਹਾ, ਤਾਂ ਪਿੰਡ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਕਿਵੇਂ ਦੇਖਦੇ ਹੋ?
ਇਹ ਤੇ ਜਿਹੜਾ ਪਿੰਡ ਨੂੰ ਬਚਾਉਣ ਲਈ ਬਹੁਤ ਵੱਡੇ ਪੱਧਰ ਤੇ ਮਹਾਂਪੁਰਖ ਵੀ ਲੱਗੇ ਹੋਏ ਆ।
ਜੀ।
ਇਸ ਟਾਈਮ ਤੇ ਮਹਾਂਪੁਰਖ ਬਾਬਾ ਸੁੱਖਾ ਸਿੰਘ ਜੀ, ਬਾਬਾ ਸਿੰਘ ਜੀ ਆਪ ਤੋੜੇ ਚੋ ਚੋ ਕੇ ਤੇ ਲਾਉਣ ਡਏ ਆ, ਨਾਲ ਸੰਗਤਾਂ ਦੇ ਲਾਉਣ ਡਏ ਆ।
ਜੀ।
ਪਹਿਲਾਂ ਸਵੇਰੇ ਸੰਗਤਾਂ ਹੋਰ ਵੀ ਆਈਆਂ ਸੀ, ਉਹ ਵੀ ਸਵੇਰ ਦੀਆਂ ਲੱਗੇ ਨੇ ਤਰਨਤਾਰਨ ਸਾਹਿਬ ਵਾਲੇ, ਬਾਬੇ ਸੁਰ ਸਿੰਘ ਵਾਲਿਆਂ ਦੇ, ਉਹ ਸਾਰੇ ਫੌਜ ਹੁਣ ਚਲੇ ਗਏ। ਹੁਣ ਬਾਬਾ ਜੀ ਲੱਗੇ ਆ, ਬਾਬਾ ਜੀ ਰਾਤ ਨੂੰ ਬਾਰਾਂ ਇੱਕ ਦਾ ਟਾਈਮ ਲਾਉਣਗੇ। ਇਸ ਦਿਨ ਜਿੰਨੇ ਜਿੰਨਾ ਚਿਰ ਤੋੜੇ ਸੰਗਤਾਂ ਆਉਂਦੀਆਂ ਰਹੀਆਂ, ਉਹਨਾਂ ਚਿਰ ਇਹ ਮਿਹਨਤ ਕਰਨੀ ਪੈਣੀ ਆ। ਇਹ ਪਹਿਲਾਂ ਵੀ ਤੋੜੇ ਬੜੇ ਲਾਉਂਦੇ ਰਹੇ ਆ, ਬੰਨ੍ਹਦੇ ਰਹੇ ਪਿੱਛੇ ਵੀ, ਤੇ ਕੱਲ੍ਹ ਦੇ ਆਏ ਆ, ਬਾਹਰ ਗਏ ਤੇ ਕੈਨੇਡਾ ਦੇ, ਤੇ ਕੱਲ੍ਹ ਦੇ ਆ ਕੇ ਮੁੱਠੀਆਂ ਮੁੱਠਾਂ ਦੇ ਲਾਗੇ ਉੱਥੇ ਟੁੱਟਾ ਸੀ ਬੰਨ੍ਹ ਦੇ ਉੱਥੇ ਬੰਨ੍ਹਦੇ ਰਹੇ ਆ। ਉਹ ਵੀ ਉਸੇ ਤਰ੍ਹਾਂ ਮੁਕੰਮਲ ਹੋ ਗਿਆ, ਮਤਲਬ ਥੋੜ੍ਹਾ ਟੁੱਟਾ ਸੀ ਉੱਥੋਂ ਪਹਿਲਾਂ ਤੇ ਜ਼ਿਆਦਾ ਟੁੱਟਾ ਜਿਹੜਾ ਉਹ ਤਾਂ ਨਹੀਂ ਗਾ। ਤੇ ਇਹਨਾਂ ਨੇ ਮਹਾਂਪੁਰਖਾਂ ਨੇ, ਬਾਬੇ ਸੁੱਖਾ ਸਿੰਘ ਜੀ ਦੀ ਮਿਹਨਤ ਬਹੁਤ ਤਗੜੀ ਆ ਤੇ ਨਾਲ ਸੰਗਤਾਂ ਲਾ ਲਾ ਕੇ ਤੇ ਇੰਨੀ ਆਸ ਰੱਖਦੇ ਆ ਵੀ ਇਹ ਜਿਹੜਾ ਵਾ ਇਹ ਮੁਕੰਮਲ ਕਰ ਦਾਂਗੇ ਦੋ ਇੱਕ ਦੋ ਦਿਨਾਂ ਦੇ ਵਿੱਚ ਲਾ ਦਾਂਗੇ।
ਜੀ। ਜੀ। ਨੌਜਵਾਨਾਂ ਦੇ ਵਿੱਚ ਜੋਸ਼ ਦੇਖ ਰਹੇ ਹਾਂ, ਜਿਸ ਤਰੀਕੇ ਨਾਲ ਮਹਾਂਪੁਰਖ ਆਏ ਨੇ, ਤੇ ਤੁਹਾਨੂੰ ਕੀ ਲੱਗਦਾ ਕਿੰਨਾ ਕੁ ਸਮਾਂ ਲੱਗੂ ਹੋਰ?
ਥੋੜ੍ਹਾ ਜੇ ਸਾਰੀ ਸੰਗਤ ਤਾਂ ਲੱਗੀ ਨਾ ਫਿਰ ਦੋ ਚੌਂ ਦਿਨਾਂ 'ਚ ਇਹ ਕਰ ਦੇਣਾ ਕੰਮ।
ਜੀ। ਅੱਛਾ ਜੀ।
ਅਤੇ ਜੇ ਉਹ ਮਤਲਬ ਵੀ ਜ਼ਿਆਦਾ ਕੰਮ ਹੋਇਆ ਤਾਂ ਫਿਰ ਉਹ ਬਈ ਉਹ ਉੱਧਰ ਵੀ ਸਭਰਾਵਾਂ ਵਾਲੇ ਵੀ ਲੱਗਿਆ ਸੌ ਦੋ ਸੌ ਬੰਦਾ ਫਿਰ ਬਾਊਪੁਰ ਵਾਲਾ ਘਲਾਈ ਸੰਗਤ ਉੱਧਰ, ਸਾਰੇ ਬੰਨੇ ਧਿਆਨ ਰੱਖਦੇ ਆ ਨਾ ਵੀ ਇੱਕ ਬੰਨੇ ਵੀ ਨਹੀਂ ਨਾ।
ਜੀ। ਜੀ।
ਤੇ ਕੋਈ ਨੀ, ਸਵੇਰੇ ਮਹਾਰਾਜ ਕਿਰਪਾ ਕਰਕੇ ਸਵੇਰੇ ਅਸੀਂ ਗ੍ਰੇਡ ਲਾਵਾਂਗੇ। ਪੰਦਰਾਂ ਵੀਹ ਬੰਦੇ ਗ੍ਰੇਡ ਬੰਨ੍ਹਣ ਵਾਲੇ ਲੱਗੇ ਸਾਡੇ ਨਾਲ, ਗ੍ਰੇਡ ਗਰੂੜ ਮਿਲ ਗਏ ਤੇ ਸਾਰਾ ਮਹਾਰਾਜ ਕਿਰਪਾ ਕਰੇ।
ਜੀ। ਜੀ।
ਬਾਬਾ ਇੱਕ ਜ਼ਿਆਦਾ ਸਹਿਯੋਗ ਗੁਰੂ ਅਰਜਨ ਸਾਹਿਬ ਦਾ, ਗੁਰੂ ਗ੍ਰੰਥ ਸਾਹਿਬ ਦਾ, ਵੀ ਜੇ ਉਹ ਮਹਾਰਾਜ ਕਿਰਪਾ ਕਰੇ ਸਾਰੀਆਂ ਸੰਗਤਾਂ ਵੀ ਆ ਜਾਂਦੀਆਂ ਤੇ ਇਹ ਵੀ ਆਖੇ ਲੱਗ ਜਾਂਦਾ, ਇਹ ਵੀ ਪਰਾਂ ਜਾ ਸਕਦਾ ਵਾ।
ਬਿਲਕੁਲ ਜੀ। ਜੀ। ਬਿਲਕੁਲ ਜੀ।
ਇਹਨੂੰ ਕਿੱਡੀ ਗੱਲ ਹੈ, ਮਹਾਰਾਜ ਗਾੜੀ ਤੇ ਕੋਈ ਸ਼ੈ ਹੀ ਵੱਡੀ ਹੁੰਦੀ। ਗੁਰੂ ਸਾਹਿਬ ਜਿਹੜੇ ਆ ਉਹ ਕੰਮ ਕਰ ਸਕਦੇ ਸਾਰਾ, ਤੇ ਨਾਲ ਸੰਗਤਾਂ ਨੇ ਸਹਿਯੋਗ ਕਰਨ ਡੀਆਂ। ਸੰਗਤਾਂ ਵੀ ਬਹੁਤ ਜ਼ਿਆਦਾ, ਸਾਰੇ ਜਿੰਨਾਂ ਨੂੰ ਕਿਸੇ ਨੂੰ ਦਰਦ ਮਹਿਸੂਸ ਹੁੰਦਾ ਉਹ ਸਾਰੇ ਲੱਗੇ ਜਾਂਦੇ ਆ।
ਜੀ। ਕਿਉਂਕਿ ਜਿਸ ਤਰੀਕੇ ਨਾਲ ਨੌਜਵਾਨਾਂ ਜੋਸ਼ ਦੇਖ ਰਹੇ ਹਾਂ, ਪਰ ਜੇਕਰ ਸਿੱਧਾ ਆਪਾਂ ਦੇਖਿਆ ਜਾਵੇ ਕਿ ਜਿਹੜੀ ਸਾਹਮਣੇ ਬੂਟੀ ਹੈ, ਚਾਹੇ ਮੰਨ ਲਓ ਆਪਣੇ ਸਾਹਮਣੇ ਚੀਜ਼, ਉਹਨੂੰ ਕਟਿੰਗ ਕੀਤੀ ਜਾਵੇ ਕਿਸ ਤਰੀਕੇ ਨਾਲ, ਉਸ ਤਰੀਕੇ ਦਾ ਉਪਰਾਲਾ ਕੀਤਾ ਜਾ ਰਿਹਾ ਕੋਈ?
ਉਹ ਤੇ ਸਰਕਾਰਾਂ ਗਾੜੀ ਅੱਗੇ ਵੀ ਬੇਨਤੀ ਕਰਦੇ, ਸਾਰੇ ਸਿੰਘ ਕਰਦੇ ਆ, ਇੱਥੋਂ ਪਿੰਡ ਵਾਲੇ ਵੀ ਕਰਦੇ ਆ ਵੀ ਗਾਂਹ ਥੱਲੇ ਉਧਰ ਹੀ ਝਰੀ ਵੱਜ ਜਾਵੇ ਗਾਂਹ ਸਿੱਧਾ ਦਰਿਆ ਜਿਹੜਾ ਉਹਨੂੰ ਹੋ ਜਾਏ ਤੇ ਇੱਧਰ ਢਾਹ ਵੱਜ ਜਾਵੇ, ਪਰ ਉਹ ਇਸ ਟਾਈਮ ਤੇ ਉਹ ਵੀ ਨਹੀਂ ਲੱਗ ਸਕਦੀ ਪਾਣੀ ਜ਼ਿਆਦਾ ਵਾ, ਪਾਣੀ ਜਾਵੇ, ਪਾਣੀ ਸੁੱਕੇ ਤੋਂ ਉਹਨਾਂ ਗਾੜੀ ਬੇਨਤੀ ਆ ਵੀ ਉਹ ਝਰੀ ਮਾਰ ਕੇ ਸਿੱਧਾ ਕਰ ਦੇਣਾ ਉਹਨੂੰ ਤੇ ਇੱਧਰ ਦਰਿਆ ਦਾ ਪਾਣੀ ਘਟ ਜਾਵੇ ਤੇ ਉੱਧਰਲਾ ਸਹਿਯੋਗ।
ਜੀ। ਜੀ। ਪਾਣੀ ਜ਼ਿਆਦਾ।
ਪਰ ਇਸ ਟਾਈਮ ਤੇ ਉਹ ਵੀ ਨਹੀਂ ਕੰਮ ਚੱਲਦਾ, ਉਹ ਡਿਪਟੀ ਨਾਲ, ਐਸਐਸਪੀ ਨਾਲ, ਸਾਰਿਆਂ ਨਾਲ ਮੈਂ ਗੱਲ ਕੀਤੀ।
ਜੀ
ਮੈਂ ਕਿਹਾ ਉਹਦੀ ਝਰੀ ਵੱਜ ਜਾਵੇ।
ਜੀ
ਉਹ ਆਂਦੇ ਵੀ ਅਜੇ ਉਧਰ ਮਸ਼ੀਨ ਨਹੀਂ ਜਾਣੀ, ਉਧਰ ਲੰਘਿਆ ਨਹੀਂ ਜਾਣਾ, ਪਾਣੀ ਜ਼ਿਆਦਾ, ਉੱਥੇ ਵੀ ਪਾਣੀ ਹੈਗਾ, ਉਹਦੇ ਵਿੱਚ ਵੀ ਪਾਣੀ ਹੈ, ਫੇਰੀ 'ਚ ਵੀ, ਤੇ ਵੀ ਉੱਥੇ ਲੰਘਣੀ ਨੇ ਥੋੜਾ ਪਾਣੀ ਸੁੱਕ ਜੂਗਾ, ਫੇਰ ਉਹਦਾ ਪ੍ਰਬੰਧ ਕੀਤਾ ਜਾਊਗਾ।
ਬਿਲਕੁਲ ਜੀ। ਬਹੁਤ ਬਹੁਤ ਧੰਨਵਾਦ। ਜਿਸ ਤਰੀਕੇ ਨਾਲ ਬਈ ਉਹਨਾਂ ਨਾਲ ਗੱਲਬਾਤ ਕਰ ਰਹੇ ਸੀ ਕਿ ਵੱਡੇ ਪ੍ਰਬੰਧ ਚੱਲ ਰਹੇ ਨੇ। ਇੱਕ ਇੱਕ ਵਾਰ ਫੇਰ ਮੈਂ ਕੈਮਰਾਮੈਨ ਕੋਲ ਲਾਗੋਂ ਹੀ ਦਿਖਾਇਆ ਜਾਣ ਤਸਵੀਰਾਂ ਕਿ ਬਹੁਤ ਵੱਡੇ ਪੱਧਰ ਦੇ ਉੱਪਰ ਜਿਹੜਾ ਵਾ ਸੰਗਤ ਜਿਹੜਾ ਵਾ ਇਸ ਵਕਤ ਸੇਵਾ ਕਰ ਰਹੀ ਹੈ ਤੇ ਨੌਜਵਾਨ ਪਿੰਡ ਦੇ ਵੀ ਦੇਖ ਸਕਦੇ ਹੋ, ਇਲਾਕਾ ਨਿਵਾਸੀ ਨੇ, ਸੰਪਰਦਾ ਵੱਖ-ਵੱਖ ਸੰਪਰਦਾਵਾਂ ਦੇ ਵੱਲੋਂ ਵੀ ਜਿਹੜਾ ਵਾ ਵੱਡੇ ਪੱਧਰ ਦੇ ਉੱਪਰ ਜਿਹੜਾ ਸੰਘਰਸ਼ ਕੀਤਾ ਜਾ ਰਿਹਾ ਹੈ। ਤਾਂ ਤੋੜੇ ਜਿਹੜੇ ਲਗਾ ਕੇ ਜਿਹੜਾ ਇਸ ਨੂੰ ਬੰਨ ਨੂੰ ਜਿਹੜਾ ਵਾ ਕਿ ਕੰਟਰੋਲ ਕੀਤਾ ਜਾ ਰਿਹਾ ਕਿ ਜਿਹੜਾ ਮਿੱਟੀ ਥੱਲੇ ਡਿੱਗ ਰਹੀ ਹੈ ਉਸ ਨੂੰ ਬਚਾਅ ਜਿਹੜਾ ਕੀਤਾ ਜਾਵੇ।
ਟਰਾਲੀਆਂ ਦੇ ਵਿੱਚ ਇਹਨਾਂ ਨੇ ਲਾਈਆਂ ਆਪਦੇ ਵੱਲੋਂ, ਸਾਰਾ ਕੁਝ ਕੀਤਾ ਹੋਇਆ।
ਆ ਆਪਣਾ ਦਿਲਬਾਗ ਜੀ, ਦਿਲਬਾਗ।
ਚੰਗਾ ਬੇਟਾ, ਮਿਹਰਬਾਨੀ ਬੇਟਾ, ਬਹੁਤ ਬਹੁਤ ਧੰਨਵਾਦ ਤੇਰਾ। ਆ।